ਇੱਕ ਬੇਜ਼ੁਬਾਨ ਲਾਚਾਰ ਜਾਨਵਰ ਨੂੰ ਨਹਿਰ 'ਚ ਡਿੱਗਿਆ ਵੇਖ ਕੇ ਸਮਾਜ ਦੇ ਅਸਲ ਹੀਰੋ ਸਾਹਮਣੇ ਆਏ ਉਸ ਦੀ ਜਾਨ ਬਚਾਉਣ ਲਈ। ਅਸਲ ਹੀਰੋ ਉਹ ਹੁੰਦੇ ਨੇ ਜੋ ਕਿਸੇ ਦੀ ਜਾਨ ਬਚਾਉਂਦੇ ਨੇ, ਨਾ ਕਿ ਜੋ ਫਿਲਮਾਂ ਵਿੱਚ ਕੰਮ ਕਰਦੇ ਨੇ। ਦੇਖੋ, ਪਹਿਲਾਂ ਉਹਨਾਂ ਨੇ ਰੱਸੇ ਸੁੱਟੇ ਤੇ ਮਗਰ ਹੀ ਆਪ ਪਾਣੀ ਦੇ ਵਿੱਚ ਛਾਲਾਂ ਮਾਰੀਆਂ। ਸੋ ਵੱਡਾ ਰਿਸਕ ਹੁੰਦਾ ਪਾਣੀ ਦੇ ਵਿੱਚ ਛਾਲ ਮਾਰਨ ਦਾ, ਪਰ ਇਹ ਨੌਜਵਾਨ ਪਹਿਲਾਂ ਵੀ ਬਹੁਤ ਸਾਰੀਆਂ ਜਾਨਾਂ ਬਚਾ ਚੁੱਕੇ ਨੇ। ਦੇਖੋ ਕਿਵੇਂ ਇਸ ਲਾਚਾਰ ਜਾਨਵਰ ਨੂੰ ਸਾਈਡ ਤੇ ਨਾਲ ਲੈ ਕੇ ਆਏ। ਸੋ ਦੋਸਤੋ, ਪਹਿਲਾਂ ਹੀ ਦੱਸ ਚੁੱਕਿਆ ਹਾਂ, ਅਸਲ ਹੀਰੋ ਸਮਾਜ ਦੇ ਉਹ ਨੇ ਜੋ ਕਿ ਕਿਸੇ ਲਾਚਾਰ ਦੀ ਜ਼ਿੰਦਗੀ ਬਚਾਉਂਦੇ ਨੇ, ਨਾ ਕਿ ਉਹ ਜੋ ਇੱਕ ਨਕਲੀ ਕਿਰਦਾਰ ਪਰਦੇ ਤੇ ਲੈ ਕੇ ਆਉਂਦੇ ਨੇ, ਜਿਨ੍ਹਾਂ ਨੂੰ ਸਭ ਕੁਝ ਸਕ੍ਰਿਪਟਡ ਮਿਲਦਾ ਹੈ। ਉਹਨਾਂ ਨੂੰ ਕੋਈ ਰਿਸਕ ਨਹੀਂ ਹੁੰਦਾ। ਇੱਥੇ ਸਾਰੇ ਰਿਸਕ ਹੁੰਦੇ ਨੇ ਪਾਣੀ ਦੇ ਵਿੱਚ, ਫਿਰ ਵੀ ਇਹ ਨੌਜਵਾਨ ਆਪਣਾ ਕੰਮ ਕਰ ਰਹੇ ਨੇ। ਦੇਖੋ, ਸਾਈਡ ਤੇ ਇਸ ਜਾਨਵਰ ਨੂੰ ਤਾਂ ਲੈ ਕੇ ਆ ਗਏ, ਪਰ ਬਾਹਰ ਕੱਢਣਾ ਵੀ ਇੱਕ ਵੱਡਾ ਚੈਲੰਜ ਸੀ। ਪਰ ਫਿਰ ਵੀ ਇਹਨਾਂ ਨੌਜਵਾਨਾਂ ਨੇ ਆਪਣੇ ਦਿਮਾਗ ਦੀ ਸਹੀ ਵਰਤੋਂ ਕਰਦੇ ਹੋਏ ਇਸ ਨੂੰ ਸਾਈਡ ਤੇ ਲਿਆ ਕੇ।